ਲਓ ਜੀ, ਆਪਣੇ ਪੇਜ ਤੇ ਸਵਾਗਤ ਆ। ਤੇ ਅੱਜ ਫਿਰ ਕੁਛ ਕੁ ਬੱਚਾ ਮੰਗਾਇਆ ਸੀ ਤੇ ਉਹਦੀ stocking ਦਾ ਕੰਮ ਚੱਲ ਪਿਆ, oxygen ਦੇ ਰਹੇ ਹਾਂ। ਗੱਡੀ ਆ ਗਈ ਤੇ ਇਹ ਨਿਊਜ਼ਲ ਪਾਈਪਾਂ oxygen ਦੇਣ ਲਈ ਹੁੰਦੀਆਂ। ਤੇ ਡਰਮ ਧੋ ਕੇ ਲਾ ਤੇ oxygen ਸਿਲੰਡਰ ਆ ਗਿਆ ਤੇ ਸਮਾਨ ਇਹਨਾਂ 'ਚ ਪਾਇਆ, ਥੋੜਾ ਚਿਰ ਏਰੀਏਸ਼ਨ ਦੇ ਰਹੇ ਹਾਂ। ਤੇ ਗੱਡੀ ਆ ਗਈ ਤੇ ਹੁਣ ਉਹ ਡੱਬੇ ਡੁੱਬੇ ਲਾ ਕੇ ਫਿਰ ਆਪਾਂ ਦੇਖਦੇ ਹਾਂ ਅਗਲਾ ਕੰਮ। ਲਓ ਜੀ, oxygen ਲਾ ਕੇ ਤੇ ਬੱਚਾ ਇੱਕ ਵਾਰੀ ਟੈਂਕਾਂ 'ਚ ਪਾਤਾ। ਤੇ ਬੱਚਾ ਤੁਹਾਨੂੰ ਦਿਖਾ ਦਿੰਨੇ ਆ, ਚੈੱਕ ਕਰੋ, ਗਾਇਤਰੀ ਦਾ ਬੱਚਾ ਜੀ। ਤੇ ਦੇਖ ਸਕਦੇ ਹੋ ਤੁਸੀਂ, ਉਧਰ oxygen ਲਾ ਕੇ ਤੇ ਛੱਡਤਾ ਤੇ ਉੱਪਰ ਪੈਰਾਮੀਟਰ ਪਾਣੀ ਦਾ ਸਹੀ ਰਵੇ ਤਾਂ ਕਰਕੇ ਜਿਹੜੇ ਪੌਣ 'ਚ ਛੱਡਣਾ ਉਹ ਪੌਣ ਦਾ ਹੀ ਪਾਣੀ ਲੈ ਲਿਆ, ਇੱਥੇ ਬੱਚਾ ਛੱਡਤਾ, ਸਿਲੰਡਰ ਚੱਲ ਰਿਹਾ। ਹੁਣ ਉਧਰਲੇ ਪੌਣ ਕਨੀ ਚੱਲਾਂਗੇ। ਉਸ ਟਾਈਮ ਵੀਹ ਪੱਚੀ ਮਿੰਟ ਇਹਨੂੰ ਇਹਦੇ 'ਚ ਰੱਖਾਂਗੇ ਤੇ ਆਫਟਰ ਮੋਲਟਿੰਗ ਹੀ ਇਹਨੂੰ ਵਿੱਚ ਛੱਡਾਂਗੇ। ਤੇ ਚਾਰ ਇੰਚੀ ਪੈਪ ਪਈ ਆ, ਪੈਪ ਲਾ ਕੇ ਵਿੱਚ ਛੱਡ ਦਾਂਗੇ। ਨਾਲ ਦੀ ਨਾਲ ਜਿਹੜੇ ਲਿਫਾਫੇ ਕੱਟ ਕੇ ਪਾਉਂਦੇ ਆ ਉਹ ਨਾਲ ਦੀ ਨਾਲ ਹੁੰਦਾ ਵੀ ਧੋਈ ਚੱਲੀਏ ਵੀ ਕੁਛ ਕੁ ਬੱਚਾ ਉਹਦੇ ਨਾਲ ਲੱਗਿਆ ਹੁੰਦਾ, ਉਹ ਧੋ ਤੇ ਤੇ ਹੁਣ ਅੱਗੇ ਤੁਹਾਨੂੰ ਦਿਖਾਵਾਂਗੇ ਵਿੱਚ ਛੱਡ ਦੇ। ਹਾਂਜੀ, ਜਿਹੜੀ stocking ਚੱਲ ਰਹੀ ਆ ਇਹ ਤੁਸੀਂ ਦੇਖ ਸਕਦੇ ਹੋ। ਇਧਰੋਂ ਤੁਹਾਨੂੰ ਚੰਗੀ ਤਰ੍ਹਾਂ ਬੱਚਾ ਦਿਖਾ ਦਿੰਦੇ ਆ ਤੇ ਆਹ ਫਿਰਦਾ, ਤੁਸੀਂ ਦੇਖ ਸਕਦੇ ਹੋ jhinga। ਤੇ ਇੱਕ ਡੱਬੇ ਦੇ ਵਿੱਚ ਲਗਭਗ ਛੇ ਲਿਫਾਫੇ ਆ, ਉਹ ਤੁਹਾਨੂੰ ਦਿਖ ਰਹੇ ਆ। ਮਤਲਬ ਆਪਣੀ ਫਲਾਈਟ ਜਿਹੜੀ ਸੀਗੀ ਤੇ ਇਹ ਦਸ ਵਜੇ ਉੱਤੇ ਪਹੁੰਚ ਗਿਆ ਸੀ, ਪਰ ਉਹ ਤੋਂ ਬਾਅਦ 'ਚ ਹੈਂਡਲਿੰਗ ਕਰਦੇ ਕਰਦੇ ਉਹਨਾਂ ਨੂੰ ਬਾਰਾਂ ਇੱਕ ਦੋ ਵਜਾ ਹੀ ਦਿੰਦੇ ਆ, ਟਾਈਮ ਲਾ ਦਿੰਦੇ ਆ। ਤੇ ਲੈਚੀ ਲੱਭ ਰਿਹਾ। ਹਾਂ ਲੈਚੀ ਮਿਲ ਗਿਆ ਓਏ, ਮਿਲ ਗਿਆ।
ਹਾਂ, ਮਿਲ ਗਿਆ।
ਉੱਪਰਲਾ ਪਾਣੀ ਲਗਭਗ ਖਤਮ ਹੋਣ ਵਾਲਾ। ਕਿਵੇਂ?
ਬਾਲਟੀ ਪਾਣੀ ਦੀ ਭਰ ਕੇ ਰੱਖ, ਸਾਈਡਾਂ ਤੇ ਮਾਰੀ।
ਬਾਲਟੀ ਪਾਣੀ ਦੀ ਭਰੇ ਹੋਈ।
ਤੂੰ ਚੱਕ ਦੇ ਭਲਾ ਦੀ।
ਪਾਈਪਲਾਈਨ ਪਾ ਕੇ ਛੱਡਤਾ। ਜ਼ਿਆਦਾ ਸਵਾਦ ਪੈਕਟ ਬਲੇਡ ਨਾਲ ਫਾੜ ਕੇ ਨਹੀਂ, ਖੋਲ ਕੇ ਆਉਂਦਾ, ਉਹ ਪਿਆਰ ਨਾਲ ਸੁੱਟੇ ਜਾਂਦੇ ਆ ਖੋਲ ਖੋਲ ਕੇ। oxygen ਦੇ ਕੇ ਤੇ ਉੱਤੋਂ ਪੌਣ ਦਾ ਪਾਣੀ ਪਾ ਰਹੇ ਆ। oxygen ਲੱਗੀ ਹੋਈ ਆ। ਵਿੱਚ ਫਿਰਦਾ ਹੈਗਾ jhinga, ਸਾਈਡਾਂ ਸੂਡਾਂ ਤੇ ਜ਼ਿਆਦਾ ਦਿਖੂਗਾ। ਉਹ ਦੇਖੋ, ਦਿਖ ਰਿਹਾ
ਹੂੰ। ਕਾਲਾ ਜਿਹੜਾ jhinga ਹੀ ਆ।
ਨਾ? ਉਹ ਇਹ ਥੋੜਾ ਜਿਹਾ ਜ਼ਿਆਦਾ ਵਾ ਪੀ ਵਾਲਾ ਨਾ, ਇਹਦਾ ਸਿਰ ਜਿਹਾ ਦੀਂਦਾ ਹੈਗਾ।
ਨਹੀਂ, ਆਇਆ ਤਾਂ ਅੱਗੇ ਵੀ ਉਹ ਵੱਡਾ ਵਾ, ਉਹਦੀ ਵੀ ਥੱਲੇ ਲੱਗਾ ਸੀ।
ਨਹੀਂ, ਉਹ ਨਹੀਂ, ਰਾਤ ਨੂੰ ਸੀਗਾ ਤਾਂ ਲੱਗਦਾ। ਹੁਣ ਪੈਪ ਲਿਆਏ ਆ, ਵਿੱਚ ਛੱਡਾਂਗੇ। ਆ ਸਾਰੇ ਪੈਕਟ ਵਿੱਚ ਧੋਣੇ ਹੁੰਦੇ ਆ, ਕਿਉਂਕਿ ਥੋੜਾ ਥੋੜਾ ਲੱਗਿਆ ਰਹਿ ਜਾਂਦਾ, ਬਰੀਕ ਬਾਹਲਾ ਹੁੰਦਾ, ਪਤਾ ਨਹੀਂ ਲੱਗਦਾ। ਉਹ ਵਿੱਚ ਵੜ ਕੇ ਇੱਕ ਬੰਦਾ ਨਾਲ ਨਾਲ ਧੋਈ ਜਾਂਦਾ ਰਹਿੰਦਾ।